ਕੁੰਭ ਰਾਸ਼ੀ ਵਾਲਿਆਂ ਲਈ ਸ਼ਨੀ ਦੇਵ ਨੇ ਆਪ ਦੱਸੇ ਛੇ ਉਪਾਅ, ਜਿਨ੍ਹਾਂ ਨੂੰ ਕਰਨ ਨਾਲ ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਹ ਛੇ ਉਪਾਅ ਤੁਹਾਡੀ ਕਿਸਮਤ ਬਦਲਣ ਵਾਲੇ ਆ ਤੇ ਕੁੰਭ ਰਾਸ਼ੀ ਵਾਲਿਆਂ ਦੇ ਸਭ ਕੰਮ ਸਿੱਧੇ ਕਰ ਦੇਣਗੇ ਤੇ ਇਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਲਈ ਵੀਡੀਓ ਨੂੰ ਪੂਰਾ ਦੇਖੋ ਤੇ ਸ਼ਨੀਦੇਵ ਦੇ ਇਹ ਉਪਾਅ ਜ਼ਰੂਰ ਕਰੋ। ਦੋਸਤੋ, ਬਹੁਤ ਸਮੇਂ ਪਹਿਲਾਂ ਇੱਕ ਪਿੰਡ ਵਿੱਚ ਗੋਪਾਲ ਨਾਮ ਦਾ ਇੱਕ ਗਰੀਬ ਕਾਰੋਬਾਰੀ ਰਹਿੰਦਾ ਸੀ। ਉਹ ਦਿਨ ਰਾਤ ਮਿਹਨਤ ਕਰਦਾ, ਪਰ ਫਿਰ ਵੀ ਉਹਦੇ ਕਾਰੋਬਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਚੱਲਦੀ ਹੀ ਰਹਿੰਦੀ ਸੀ। ਕਦੇ ਤਾਂ ਜੋ ਆਰਡਰ ਮਿਲਦੇ ਉਹ ਕੈਂਸਲ ਹੋ ਜਾਂਦੇ, ਜਾਂ ਫਿਰ ਉਸਦੇ ਘਰ ਵਿੱਚ ਕੋਈ ਨਾ ਕੋਈ ਬਿਮਾਰ ਰਹਿੰਦਾ ਜਾਂ ਪੈਸਿਆਂ ਦੀ ਤੰਗੀ ਰਹਿੰਦੀ ਤੇ ਗੋਪਾਲ ਹਰ ਪਲ ਕਿਸੇ ਨਾ ਕਿਸੇ ਪਰੇਸ਼ਾਨੀ ਵਿੱਚ ਫਸਿਆ ਹੀ ਰਹਿੰਦਾ। ਗੋਪਾਲ ਦੇ ਮਨ ਵਿੱਚ ਕਦੇ-ਕਦੇ ਵਿਚਾਰ ਆਉਂਦਾ ਕਿ ਉਹ ਗੋਪਾਲ ਦੇ ਮਨ ਵਿੱਚ ਕਦੇ-ਕਦੇ ਵਿਚਾਰ ਆਉਂਦਾ ਕਿ ਉਹ ਕਿਹੜੀ ਗਲਤੀ ਕਰ ਰਿਹਾ ਹੈ ਜਿਸ ਕਰਕੇ ਉਹਦੇ ਬਣਦੇ ਕੰਮ ਰੁਕ ਜਾਂਦੇ ਹਨ ਜਾਂ ਜਿਸ ਕਰਕੇ ਉਹ ਹਰ ਪਲ ਪਰੇਸ਼ਾਨੀ ਵਿੱਚ ਹੀ ਫਸਿਆ ਰਹਿੰਦਾ ਹੈ। ਇੰਨੇ ਨੂੰ ਪਿੰਡ ਦੇ ਇੱਕ ਬੰਦੇ ਨੇ ਗੋਪਾਲ ਨੂੰ ਦੱਸਿਆ ਕਿ ਪਿੰਡ ਵਿੱਚ ਸ਼ਨੀਦੇਵ ਨੂੰ ਮੰਨਣ ਵਾਲੇ ਇੱਕ ਸਿੱਧ ਸਾਧੂ ਆਏ ਹਨ, ਜੋ ਸ਼ਨੀਦੇਵ ਦੇ ਬਹੁਤ ਵੱਡੇ ਭਗਤ ਹਨ। ਗੋਪਾਲ ਵੀ ਆਪਣੀ ਪਰੇਸ਼ਾਨੀ ਲੈ ਕੇ ਉਹਨਾਂ ਸਾਧੂ ਕੋਲ ਗਿਆ। ਉਹਨਾਂ ਨੂੰ ਆਪਣੀ ਸਾਰੀ ਸਮੱਸਿਆ ਗੋਪਾਲ ਨੇ ਦੱਸੀ ਕਿ ਬਾਬਾ ਜੀ, ਮੈਂ ਬਹੁਤ ਮਿਹਨਤ ਕਰਦਾ ਹਾਂ, ਪਰ ਕਾਰੋਬਾਰ ਵਿੱਚ ਵਾਧਾ ਨਹੀਂ ਹੋ ਰਿਹਾ ਤੇ ਨਾਲ ਹੀ ਘਰ ਵਿੱਚ ਹਰ ਟਾਈਮ ਪਰੇਸ਼ਾਨੀ ਹੀ ਚੱਲਦੀ ਰਹਿੰਦੀ ਹੈ। ਬਾਬਾ ਜੀ, ਜ਼ਿੰਦਗੀ ਤੋਂ ਮੈਂ ਬਹੁਤ ਪਰੇਸ਼ਾਨ ਆਂ। ਇੰਨੇ ਨੂੰ ਸਾਧੂ ਬਾਬਾ ਬੋਲੇ, ਗੋਪਾਲ, ਤੂੰ ਆਪਣੀ ਪਰੇਸ਼ਾਨੀ ਨੂੰ ਦੂਰ ਕਰਨ ਲਈ ਸ਼ਨੀਦੇਵ ਨੇ ਜੋ ਉਪਾਅ ਦੱਸੇ ਹਨ ਉਹ ਕਰ, ਜਿੰਨਾ ਤੇਰੀ ਹਰ ਪਰੇਸ਼ਾਨੀ ਦੂਰ ਹੋ ਜਾਵੇਗੀ। ਕਿਉਂਕਿ ਸਫਲਤਾ ਸਿਰਫ ਦਿਨ ਰਾਤ ਮਿਹਨਤ ਕਰਨ ਨਾਲ ਨਹੀਂ ਮਿਲਦੀ, ਬਲਕਿ ਮਿਹਨਤ ਸਹੀ ਕੰਮ ਵਿੱਚ ਤੇ ਸਹੀ ਸਮੇਂ ਤੇ ਕੀਤੀ ਮਿਹਨਤ ਨਾਲ ਉਹਦਾ ਪੂਰਾ ਫਲ ਮਿਲਦਾ ਹੈ। ਇਸ ਲਈ ਤੁਸੀਂ ਵੀ ਇਹ ਛੇ ਉਪਾਅ ਕਰਨ ਨਾਲ ਸ਼ਨੀ ਦੇਵ ਦੀ ਖਾਸ ਕਿਰਪਾ ਮਿਲ ਸਕਦੀ ਹੈ, ਜਿਸ ਨਾਲ ਬੰਦੇ ਦਾ ਸਾਰਾ ਦਲਿੱਦਰ ਦੂਰ ਹੋ ਜਾਂਦਾ ਹੈ ਤੇ ਮਾਤਾ ਲਕਸ਼ਮੀ ਜੀ ਘਰ ਵਿੱਚ ਆਉਂਦੇ ਹਨ। ਇਹ ਉਪਾਅ ਤੁਹਾਡੇ ਹਰ ਕੰਮ ਸਿੱਧੇ ਕਰ ਦੇਣਗੇ। ਕਾਰੋਬਾਰ ਵਿੱਚ ਦਿਨ ਦੁੱਗਣੀ ਤਰੱਕੀ ਹੋਵੇਗੀ, ਘਰ ਵਿੱਚ ਸਿਹਤ ਵਧੀਆ ਰਹੇਗੀ ਤੇ ਘਰ ਵਿੱਚ ਖੁਸ਼ੀ ਹੀ ਖੁਸ਼ੀ ਹੋਏਗੀ। ਦੋਸਤੋ, ਉਹ ਉਪਾਅ ਹਨ। ਨੰਬਰ ਇੱਕ, ਪਹਿਲਾ ਉਪਾਅ ਜੋ ਸ਼ਨੀ ਦੇਵ ਨੇ ਕਰਨ ਨੂੰ ਕਹਿੰਦੇ ਹਨ। ਪਹਿਲਾ ਉਪਾਅ ਜੋ ਸ਼ਨੀ ਦੇਵ ਕਰਨ ਨੂੰ ਕਹਿੰਦੇ ਹਨ ਉਹ ਹੈ, ਜਿੰਨਾ ਹੋ ਸਕੇ ਗਰੀਬਾਂ ਤੇ ਜ਼ਰੂਰਤਮੰਦਾਂ ਦੀ ਮਦਦ ਕਰੋ। ਕਿਸੇ ਜ਼ਰੂਰਤਮੰਦ ਦੀ ਮਦਦ ਕਰਨ ਨਾਲ ਸ਼ਨੀ ਦੇਵ ਬਹੁਤ ਜਲਦੀ ਖੁਸ਼ ਹੁੰਦੇ ਹਨ ਤੇ ਆਪਣੇ ਭਗਤਾਂ ਦੀ ਝੋਲੀ ਧਨ ਦੌਲਤ ਨਾਲ ਭਰ ਦਿੰਦੇ ਹਨ, ਜਿਸ ਨਾਲ ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਤੇ ਨਾਲ ਹੀ ਦੂਜਾ ਕੰਮ ਇਹ ਹੁੰਦਾ ਹੈ, ਜਦੋਂ ਤੁਸੀਂ ਕਿਸੇ ਗਰੀਬ ਜਾਂ ਜ਼ਰੂਰਤਮੰਦ ਦੀ ਮਦਦ ਕਰਦੇ ਹੋ ਤਾਂ ਉਹ ਤੁਹਾਨੂੰ ਦਿਲੋਂ ਸੀਸ ਦਿੰਦਾ ਹੈ, ਜੋ ਤੁਹਾਡੇ ਲਈ ਚੰਗੀ ਬਰਕਤਾਂ ਲੈ ਕੇ ਆਉਂਦੀ ਹੈ। ਨੰਬਰ ਦੋ, ਸ਼ਨੀ ਦੇਵ ਜੀ ਦੂਜਾ ਉਪਾਅ ਦੱਸਦੇ ਹਨ, ਜੇਕਰ ਕਿਸੇ ਬੰਦੇ ਦੇ ਬਹੁਤ ਮਿਹਨਤ ਕਰਨ ਦੇ ਬਾਅਦ ਵੀ ਕਾਰੋਬਾਰ ਜਾਂ ਨੌਕਰੀ ਵਿੱਚ ਤਰੱਕੀ ਨਹੀਂ ਹੋ ਰਹੀ ਜਾਂ ਫਿਰ ਘਰ ਵਿੱਚ ਪਰੇਸ਼ਾਨੀਆਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ, ਤਾਂ ਸ਼ਨੀਵਾਰ ਦੇ ਦਿਨ ਸਵੇਰੇ ਉੱਠ ਕੇ ਸ਼ਨੀ ਜੰਤਰ ਨੂੰ ਘਰ ਵਿੱਚ ਰੱਖੋ, ਜਿਸ ਨਾਲ ਘਰ ਵਿੱਚ ਖੁਸ਼ੀਆਂ ਆਉਣਗੀਆਂ ਤੇ ਨਾਲ ਹੀ ਕਾਰੋਬਾਰ ਤੇ ਨੌਕਰੀ ਦੇ ਤਰੱਕੀ ਦੇ ਰਾਹ ਖੁੱਲ੍ਹ ਜਾਣਗੇ ਤੇ ਘਰ ਵਿੱਚ ਸੁੱਖ ਸਮਰਿੱਧੀ ਦਾ ਆਗਮਨ ਹੋਵੇਗਾ। ਨੰਬਰ ਤਿੰਨ, ਸ਼ਨੀ ਦੇਵ ਨੇ ਤੀਜਾ ਉਪਾਅ ਜੋ ਗੋਪਾਲ ਨੂੰ ਦੱਸਿਆ ਉਹ ਹੈ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਤਾਂ ਤੁਹਾਨੂੰ ਲੱਗਦਾ ਹੈ ਹੁਣ ਕੋਈ ਰਸਤਾ ਨਹੀਂ, ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀ ਦੇਵ ਦੇ ਮੰਤਰਾਂ ਦਾ ਜਪ ਕਰਨਾ ਚਾਹੀਦਾ ਹੈ, ਜਿਸ ਨਾਲ ਸ਼ਨੀ ਦੇਵ ਜਲਦੀ ਹੀ ਉਹਨਾਂ ਤੇ ਮਿਹਰਬਾਨ ਹੋਣਗੇ, ਉਹਨਾਂ ਦੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਸ਼ਨੀ ਦੇਵ ਦੇ ਬੀਜ ਮੰਤਰ ਦਾ ਦਾ ਜਪ ਕਰ ਸਕਦੇ ਹੋ। ਜੇਕਰ ਤੁਸੀਂ ਵੀ ਸ਼ਨੀ ਦੇਵ ਦਾ ਬੀਜ ਮੰਤਰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰੋ। ਨੰਬਰ ਚਾਰ, ਜੇਕਰ ਕੁੰਭ ਰਾਸ਼ੀ ਵਾਲੇ ਕਸ਼ਟਾਂ ਤੋਂ ਬਹੁਤ ਤੰਗ ਹਨ ਤਾਂ ਉਹਨਾਂ ਲਈ ਸ਼ਨੀ ਦੇਵ ਇੱਕ ਖਾਸ ਤੇ ਆਸਾਨ ਉਪਾਅ ਦੱਸਦੇ ਹਨ।
ਸ਼ਨੀਵਾਰ ਦੇ ਦਿਨ ਕਿਸੇ ਵੀ ਕਾਲੇ ਕੁੱਤੇ ਨੂੰ ਰੋਟੀ ਖਿਲਾਓ, ਜਿਸ ਨਾਲ ਤੁਹਾਡੇ ਸਾਰੇ ਕਸ਼ਟ ਟਲ ਜਾਂਦੇ ਹਨ। ਹੋ ਸਕੇ ਤਾਂ ਇਹ ਉਪਾਅ ਰੋਜ਼ ਕਰੋ, ਜਿਸ ਨਾਲ ਤੁਹਾਨੂੰ ਹੋਰ ਵੀ ਜ਼ਿਆਦਾ ਲਾਭ ਹੋਵੇਗਾ। ਨੰਬਰ ਪੰਜ, ਸ਼ਨੀ ਦੇਵ ਭਗਵਾਨ ਹਨੂਮਾਨ ਜੀ ਨੂੰ ਮੰਨਣ ਵਾਲਿਆਂ ਤੇ ਬਹੁਤ ਖਾਸ ਕਿਰਪਾ ਕਰਦੇ ਹਨ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਮਹਾਭਾਰਤ ਵਿੱਚ ਭਗਵਾਨ ਹਨੂਮਾਨ ਜੀ ਅਰਜੁਨ ਦੇ ਰੱਥ ਤੇ ਬੈਠੇ ਸਨ ਤਾਂ ਅਰਜੁਨ ਹਾਰ ਦੀ ਬਾਜੀ ਵੀ ਜਿੱਤ ਜਾਂਦਾ ਸੀ। ਇਸ ਲਈ ਸ਼ਨੀ ਦੇਵ ਕਹਿੰਦੇ ਹਨ ਕਿ ਜੇਕਰ ਤੁਸੀਂ ਹਨੂਮਾਨ ਚਾਲੀਸਾ ਜਾਂ ਹਨੂਮਾਨ ਭਗਵਾਨ ਜੀ ਦੀ ਪੂਜਾ ਕਰਦੇ ਹੋ ਤਾਂ ਸ਼ਨੀ ਦੇਵ ਦੀ ਤੁਹਾਡੇ ਉੱਪਰ ਖਾਸ ਕਿਰਪਾ ਹੋਵੇਗੀ, ਜਿਸ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਛੇ, ਸ਼ਿਵ ਭਗਵਾਨ ਸ਼ਨੀ ਦੇਵ ਦੇ ਗੁਰੂ ਹਨ। ਜੇਕਰ ਤੁਸੀਂ ਵੀ ਸ਼ਨੀ ਦੇਵ ਦੀ ਵਿਸ਼ੇਸ਼ ਕਿਰਪਾ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਸ਼ਨੀਵਾਰ ਦੇ ਦਿਨ ਸ਼ਿਵਲਿੰਗ ਤੇ ਕਾਲੇ ਤਿਲ ਚੜਾ ਕੇ ਸ਼ਨੀ ਦੇਵ ਦੀ ਕਿਰਪਾ ਪਾ ਸਕਦੇ ਹੋ, ਜਿਸ ਨਾਲ ਤੁਹਾਨੂੰ ਸ਼ਨੀ ਦੇਵ ਦੀ ਕਿਰਪਾ ਪ੍ਰਾਪਤ ਹੋਵੇਗੀ, ਜਿਸ ਨਾਲ ਸ਼ਨੀ ਦੇਵ ਤੁਹਾਨੂੰ ਹਰ ਸੁੱਖ ਸੁਵਿਧਾ ਦੇਣਗੇ ਤੇ ਘਰ ਵਿੱਚ ਖੁਸ਼ੀਆਂ ਲਿਆਉਣਗੇ। ਦੋਸਤੋ, ਅੱਜ ਆਪਾਂ ਸ਼ਨੀ ਦੇਵ ਨੂੰ ਖੁਸ਼ ਕਰਨ ਦੇ ਕੁਝ ਆਸਾਨ ਉਪਾਅ ਦੱਸੇ ਹਨ, ਜਿਨ੍ਹਾਂ ਨਾਲ ਤੁਸੀਂ ਸ਼ਨੀ ਦੇਵ ਦੀ ਕਿਰਪਾ ਪਾ ਸਕਦੇ ਹੋ। ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।